ਹਾਂ ਵੀ, ਕਿੰਨੇ ਦਾ?
ਪਿੱਛੇ ਨਾ ਕੈਨ ਬੰਨਿਆ ਵਾ, ਉਹਨਾਂ ਪੂਰਾ ਫੁੱਲ ਕਰ ਦੇ।
ਠੀਕ ਆ ਬਈ, ਕਰ ਦਿੰਨਾ ਵਾ।
ਮੈਂ ਪਾਣੀ ਪੀ ਆਵਾਂ ਘੁੱਟ।
ਠੀਕ।
ਬਈ ਬਈ ਯਾਰ, ਮੇਰੇ ਪਿੱਛੇ ਬੰਦੇ ਪਏ ਆ। ਆ ਚੈਨ ਮੈਂ ਇਹਦੇ ਸੈੱਟ ਚੱਲਿਆ ਵਾਂ, ਜਾਂਦਾ ਹੋਇਆ ਲੈ ਜਾਊਂਗਾ।
ਹੈਂ, ਸੋਨੇ ਦੀ ਚੈਨ! ਲੱਗਦਾ ਤਾਂ ਅਮੀਰ ਹੋਣ ਦਾ ਮੌਕਾ ਮਿਲ ਗਿਆ ਮੈਨੂੰ।
ਹਾਂ ਵੀ ਪੰਪ ਵਾਲਿਆ, ਪਾਤਾ ਤੇਲ?
ਹਾਂ ਹਾਂ ਬਈ, ਬਸ ਪਾਉਣਾ ਪਾਉਣਾ ਪਾਉਣਾ, ਤੇਲ ਹੀ ਪਾਉਣਾ ਬਈ।
ਉਹ ਭਰਾਵਾ, ਪਾਉਣਾ ਕਦੋਂ ਆ? ਅੱਧਾ ਘੰਟਾ ਤਾਂ ਪਹਿਲਾਂ ਹੋ ਗਿਆ ਵਾ।
ਯਾਰ ਬਾਈ, ਇੱਥੇ ਯਾਰ ਚੋਰ ਨਹੀਂ ਵੇਖਿਆ? ਲੋਅਰ ਟੀ-ਸ਼ਰਟ ਪਾਈ ਸੀ, ਮੇਰੀ ਸੋਨੇ ਦੀ ਚੈਨੀ ਲੁੱਟ ਕੇ ਲੈ ਗਿਆ।
ਉਹ ਭਰਾਵਾ, ਮੈਂ ਕਿੱਥੋਂ ਵੇਖ ਲਿਆ? ਮੈਨੂੰ ਤਾਂ ਪੰਪ ਵਾਲੇ ਨੇ ਅੱਧਾ ਘੰਟਾ ਹੋ ਗਿਆ ਖਰਾਬ ਕੀਤਾ। ਨਾਲੇ ਮੈਂ ਕਿਹੜਾ ਪੁਲਿਸ ਵਾਲਾ ਵਾਂ? ਜਾ ਬਈ, ਹੋਰ ਕਿਤੇ ਜਾ ਕੇ ਲੱਭ ਲਾ। ਜਾ ਜਾ ਭਰਾਵਾ, ਮੇਰਾ ਪਹਿਲਾਂ ਹੀ ਬਹੁਤ ਦਿਮਾਗ ਖਰਾਬ ਹੋਇਆ ਪਿਆ।
ਠੀਕ ਆ ਭਰਾਵਾ, ਨਾ ਕਰੋ ਗਰੀਬਾਂ ਦੀ ਮਦਦ।
ਜਾ ਤੂੰ ਤੁਰ ਜਾ। ਉਹ ਭਰਾਵਾ, ਪਾ ਦੇ ਤੇਲ, ਕਿੰਨਾ ਸਮਾਂ ਹੋ ਗਿਆ ਵਾ।
ਉਹ ਪਾਉਣਾ ਭਰਾਵਾ, ਤੈਨੂੰ ਕਿੰਨੀ ਕਾਹਲੀ ਲੱਗੀ ਪਈ ਆ। ਉਹ ਯਾਰ, ਇਹਦੇ 'ਚ ਮੈਂ ਹੁਣ ਡੀਜ਼ਲ ਵੀ ਨਹੀਂ ਪਾ ਸਕਦਾ, ਚੈਨ ਖਰਾਬ ਹੋ ਜਾਣੀ ਆ। ਕੀ ਕਰੀਏ? ਚਲ ਲਾਉਂਦੇ ਆ ਕੋਈ ਜੁਗਾੜ। ਉਹ ਬਾਈ ਯਾਰ, ਡੀਜ਼ਲ ਨਹੀਂ ਪੈਣਾ ਨਾ, ਮਸ਼ੀਨ 'ਚ ਕੋਈ ਪ੍ਰੋਬਲਮ ਆ ਗਈ ਆ।
ਉਹ ਭਰਾਵਾ, ਮਸ਼ੀਨ ਮੈਂ ਤੇਰੀ ਖਰਾਬ ਕੀਤੀ ਆ? ਇੱਕ ਲੱਤ ਤੇ ਖੜੇ ਨੂੰ ਅੱਧਾ ਘੰਟਾ ਹੋ ਗਿਆ ਵਾ।
ਉਹ ਭਰਾ, ਜੇ ਤੇਰੀ ਲੱਤ ਥੱਕ ਗਈ ਆ ਤਾਂ ਤੈਨੂੰ ਕੁਰਸੀ ਦੇ ਦਿੰਨੇ ਆ, ਤੈਨੂੰ ਬਿਠਾ ਦਿੰਨੇ ਆ ਸਾਈਡ ਤੇ।
ਉਹ ਭਰਾਵਾ, ਮੈਂ ਬੈਠਣਾ ਨਹੀਂ, ਮੈਨੂੰ ਹੋਰ ਵੀ ਬਹੁਤ ਕੰਮ ਆ। ਤੇਲ ਪਾ ਛੇਤੀ।
ਬਾਈ, ਜੇ ਤੁਹਾਨੂੰ ਕੰਮ ਆ ਨਾ ਤਾਂ ਤੁਸੀਂ ਜਾਓ, ਆਪਦਾ ਕੈਨ ਇੱਥੇ ਰੱਖ ਜਾਓ। ਜਦੋਂ ਹੀ ਮਸ਼ੀਨ ਚੱਲ ਪਈ, ਮੈਂ ਇੱਥੇ ਡੀਜ਼ਲ ਪਾ ਕੇ ਰੱਖ ਦੂੰਗਾ ਤੇ ਤੁਸੀਂ ਲੈ ਜਾਓ।
ਨਾ ਉਹ ਭਰਾ, ਕੈਨੀ ਤਾਂ ਮੈਂ ਲੈ ਕੇ ਜਾਣੀ ਆ। ਮੈਨੂੰ ਅਸਲ 'ਚ ਗੱਲ ਦੱਸ ਕੀ ਆ।
ਬਾਈ, ਅਸਲ 'ਚ ਗੱਲ ਪਤਾ ਕੀ ਆ? ਮੈਨੂੰ ਆ ਗਿਆ ਤੇਰਾ ਕੈਨ ਪਸੰਦ। ਕੱਲ ਮੈਂ ਸ਼ਹਿਰ ਗਿਆ ਸੀ ਤੇ ਮੈਂ ਸਾਰਾ ਸ਼ਹਿਰ ਘੁੰਮ ਲਿਆ, ਪਰ ਇਹਦੇ ਨਾਲ ਦਾ ਮੈਨੂੰ ਕੈਨ ਨਹੀਂ ਲੱਭਿਆ ਉੱਥੇ। ਜੇ ਤੂੰ ਚਾਹੇ ਤਾਂ ਮੈਂ ਤੈਨੂੰ ਇਹਦੇ ਮੂੰਹੋਂ ਮੰਗੇ ਪੈਸੇ ਦੇਣ ਨੂੰ ਤਿਆਰ ਆ।
ਅੱਛਾ ਬਾਈ, ਕੈਨ ਤਾਂ ਮੈਂ ਤੈਨੂੰ ਦੇ ਦਿੰਨਾ, ਪਰ ਇਹਦੇ ਮੈਨੂੰ ਕਿੰਨੇ ਕ ਪੈਸੇ ਦੇਂਗਾ ਤੂੰ?
ਮੈਂ ਨਾ ਬਈ ਤੈਨੂੰ ਇਹਦਾ ਪੂਰਾ ਦੋ ਹਜ਼ਾਰ ਰੁਪਿਆ ਦਊਂਗਾ।
ਹੈਂ, ਦੋ ਹਜ਼ਾਰ ਰੁਪਈਆ? ਉਹ ਵੀ ਮਾਮੂਲੀ ਜੇ ਕਹਿਣ ਦਾ। ਮੈਨੂੰ ਨਾ ਇਹ ਬੰਦਾ ਮੈਂਟਲ ਲੱਗਦਾ ਵਾ, ਮੈਂ ਇਹਨੂੰ ਵੱਧ ਕਹਿਣਾ ਵਾ। ਬਾਈ, ਮੈਨੂੰ ਨਾ ਇਹਦਾ ਪੂਰਾ ਦਸ ਹਜ਼ਾਰ ਰੁਪਈਆ ਚਾਹੀਦਾ ਵਾ।
ਉਹ ਭਰਾਵਾ, ਸੌ ਦੋ ਸੌ ਦਾ ਤੇਰਾ ਕਹਿਣ ਆ, ਰੁਪਈਆ ਤੂੰ ਮੇਰੇ ਤੋਂ ਦਸ ਹਜ਼ਾਰ ਮੰਗੀ ਜਾਂਦਾ ਵਾ।
ਰੁਪਈਆ ਤਾਂ ਬਾਈ ਮੈਂ ਦਸ ਹਜ਼ਾਰ ਰੁਪਈਆ ਹੀ ਲਊਂਗਾ। ਕੈਨ ਲੈਣਾ ਜਾਂ ਨਾ ਲੈਣਾ ਤੇਰੀ ਮਰਜ਼ੀ। ਫੜਾ ਮੇਰਾ ਢੱਕਣ।
ਉਹ ਰੁਕ ਰੁਕ ਬਈ ਯਾਰ, ਗੁੱਸਾ ਕਾਹਤੋਂ ਕਰਦਾ ਯਾਰ? ਲੈ ਲਾ ਦਸ ਹਜ਼ਾਰ ਰੁਪਈਆ ਪੂਰਾ।
ਲਿਆ। ਫੜਾ ਦੇ, ਕਿੰਨੇ ਕਵਰਾ ਕਹਿੰਨੇ ਆ? ਪੈਸੇ ਤਾਂ ਪੂਰੇ ਆ, ਚੱਲ ਲਾ ਲਾ can. Okay ਆ ਨਾ?
ਹੂੰ।